ਜੀ ਹੁਣ ਆਪਾਂ ਪਹੁੰਚ ਚੁੱਕੇ ਆਂਗੇ ਪਰਮੇਸ਼ਰ ਦੁਆਰ। ਆਪਾਂ ਨਾਲ ਤਾਂ ਆਪਾਂ ਦਰਸ਼ਨ ਕਰਾਂਗੇ ਤੇ ਆਪਾਂ ਲੰਗਰ ਵੀ ਛਕਾਂਗੇ, ਫਿਰ ਆਪਾਂ ਚੱਲਾਂਗੇ ਆਪਣੇ ਘਰ ਨੂੰ। ਤੇ ਉਸ ਤੋਂ ਬਾਅਦ ਆਪਾਂ ਹੁਣ ਦਰਬਾਰ ਸਾਹਿਬ ਵਿੱਚ ਚੱਲਦੇ ਆਂਗੇ, ਫਿਰ ਆਪਾਂ ਲੰਗਰ ਹਾਲ ਦੀ ਵੀਡੀਓ ਬਣਾਵਾਂਗੇ ਤੇ ਆਪਾਂ ਲੰਗਰ ਵੀ ਛਕਾਂਗੇ। ਆਜੋ ਆਪਾਂ ਹੁਣ ਚੱਲਦੇ ਹਾਂ ਦਰਬਾਰ ਸਾਹਿਬ ਨੂੰ, ਆਜੋ। ਆਪਣਾ ਬਾਈ ਜੀ ਆਪਣਾ ਸਮਾਨ ਵੀ ਚੱਕ ਲਓ, ਕਿਤੇ ਹੋਰ ਨਾ ਕੋਈ ਚੱਕ ਕੇ ਲੈ ਜੇ। ਆਹ ਤੁਸੀਂ ਦੇਖ ਸਕਦੇ ਹੋ ਸਾਰਾ। ਆਹ ਦੇਖੋ ਇੱਧਰ ਟਰੱਕ ਟੁੱਕ ਰੁਕੇ ਹੋਏ ਨੇਗੇ ਆਪਣੇ। ਆਹ ਰੋਡ ਆ ਗਿਆ ਸਾਹਮਣੇ, ਆਹ ਆਪਣਾ ਇੱਧਰ ਆ ਗਿਆ ਪਰਮੇਸ਼ਰ ਦਵਾਰ, ਆਹ ਸਾਹਮਣੇ ਪਰਮੇਸ਼ਰ ਦਵਾਰ ਆ ਗਿਆ ਜੀ। ਅੱਜ ਆਪਾਂ ਹੁਣ ਚੱਲਾਂਗੇ ਦਰਬਾਰ ਸਾਹਿਬ ਨੂੰ। ਤੇ ਬਹੁਤ ਸੋਹਣਾ ਬਣਾਇਆ ਹੈ ਵੀਰੇ ਅੰਦਰੋਂ ਪਰਮੇਸ਼ਰ ਦਵਾਰ ਆਪਣਾ, ਬਹੁਤ ਜ਼ਿਆਦਾ ਸੋਹਣਾ। ਇੱਥੇ ਆਹ ਟਰੱਕ ਟਰੁੱਕ ਵਾਲੇ ਸਾਰੇ ਲੰਗਰ ਵਾਸਤੇ ਵਧੀਆ ਰੁਕਦੇ ਨੇ, ਦਰਸ਼ਨ ਕਰਦੇ ਨੇ ਬਾਬਾ ਜੀ ਦੇ। ਜਿਹੜੇ ਤੁਸੀਂ ਦੇਖ ਰਹੇ ਹੋਗੇ ਟਰੱਕ ਟਰੁੱਕ ਸਾਰੇ ਇੱਥੇ ਤਾਂ ਹੀ ਰੁਕਦੇ ਨੇ ਵੀ ਇਹ ਲੰਗਰ ਲੰਗਰ ਛਕ ਕੇ ਜਾਂਦੇ ਨੇ। ਬਹੁਤ ਜ਼ਿਆਦਾ ਵਧੀਆ ਹੀ ਬਣਾਇਆ ਹੈਗਾ, ਬਹੁਤ ਵਧੀਆ। ਦੇਖੋ ਇੱਥੋਂ ਸਾਰੀ ਲੋਕੇਸ਼ਨ ਵਧੀਆ ਦਿਸੂਗੀ ਜਿਹੜਾ ਤੁਸੀਂ ਦੇਖ ਰਹੇ ਹੋ ਪਰਮੇਸ਼ਰ ਦਵਾਰ। ਅੱਜ ਆਪਾਂ ਅੰਦਰ ਚੱਲਦੇ ਆਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪਰਮੇਸ਼ਰ ਦਵਾਰ ਆ ਗਿਆ। ਆਪਾਂ ਨੂੰ ਅੱਗੇ ਅੱਗੇ ਚੱਲਾਂਗੇ ਤੇ ਤੁਸੀਂ ਵੀ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ। ਅੱਗੇ ਆਪਾਂ ਜਾਵਾਂਗੇ ਲੰਗਰ ਹਾਲ 'ਚ। ਇੱਥੇ ਬਹੁਤ ਸੋਹਣੀ ਬਿਲਡਿੰਗ ਬਣਾਈ ਹੋਈ ਹੈਗੀ ਸਾਰੀ ਹੈ ਨਾ। ਆਪਾਂ ਦਰਬਾਰ ਸਾਹਿਬ 'ਚ ਵੀ ਚੱਲਾਂਗੇ ਤੇ ਸਾਰਾ ਦਿਖਾਵਾਂਗੇ। ਤੇ ਸਾਰਾ ਬਹੁਤ ਵਧੀਆ ਸਜਾਵਟ ਨਾਲ ਬਣਾਇਆ ਹੋਇਆ ਹੈਗਾ, ਅਸੀਂ ਦੇਖ ਸਕਦੇ ਹਾਂ ਸਾਰੇ ਇੱਧਰੋਂ। ਉਹ ਆਪਣੇ ਇੱਧਰ ਸਾਰਾ ਲੰਗਰ ਹਾਲ ਆ ਗਿਆ, ਇੱਧਰ ਇੱਧਰ ਸਾਰਾ ਆਪਣਾ ਲੰਗਰ ਹਾਲ ਆ ਗਿਆ। ਵਧੀਆ ਬਣਾਇਆ ਤੇ ਬਹੁਤ ਸੋਹਣੀ ਵਧੀਆ ਬਿਲਡਿੰਗ ਬਣਾਈ ਹੋਈ। ਚੱਲਦੇ ਆਂਗੇ। ਆਹ ਦੱਸੋ ਤੁਸੀਂ ਕਿੰਨਾ ਦੇਖੋ ਕਿੰਨਾ ਸੋਹਣਾ ਲੱਗਦਾ ਦੇਖ ਕੇ ਫੁਹਾਰਾ ਜਿਹੜਾ ਆਪਣਾ ਬਣਾਇਆ ਹੋਇਆ ਇੱਥੇ। ਤੇ ਉਹ ਦੇਖੋ ਬਾਕੀ ਆਪਣਾ ਸਾਰਾ ਬਹੁਤ ਸੋਹਣਾ ਬਣਾਇਆ ਹੋਇਆ ਪਰਮੇਸ਼ਰ ਦਵਾਰ। ਇੱਧਰ ਦੇਖੋ ਸਾਰੇ ਬਹੁਤ ਜ਼ਿਆਦਾ ਵਧੀਆ ਬਣਾਇਆ ਹੋਇਆ, ਬਹੁਤ ਵਧੀਆ ਮਨ ਲੱਗਦਾ ਯਾਰ ਇੱਥੇ। ਅਸੀਂ ਬਹੁਤ ਵਾਰ ਆਏ ਆਂਗੇ, ਦੀਵਾਨਾਂ ਤੇ ਵੀ ਆਏ ਆਂਗੇ, ਬਾਬਾ ਜੀ ਦੇ ਬਹੁਤ ਵਧੀਆ ਦੀਵਾਨ ਵੀ ਹੁੰਦੇ ਨੇਗੇ। ਆਇਆ ਕਰੋ ਬਾਈ ਸਾਰੇ ਜਣੇ, ਆਪਾਂ ਇਹੀ ਕਹਿੰਦੇ ਆਂਗੇ ਵਧੀਆ ਆਪਾਂ ਖਾਲਸਾ ਵਾਹਿਗੁਰੂ ਦੇ ਲੜ ਲੱਗੀਏ, ਆਪਾਂ ਤਾਂ ਆਹੀ ਕਵਾਂਗੇ। ਔਰ ਆਪਾਂ ਤੁਹਾਨੂੰ ਆ ਵੀ ਦਿਖਾਵਾਂਗੇ। ਆਹ ਦੇਖੋ ਤੁਸੀਂ ਆਪਣਾ ਫੁਹਾਰਾ ਇੱਥੇ ਕਿੰਨਾ ਸੋਹਣਾ ਬਣਾਇਆ ਹੈਗਾ, ਬਹੁਤ ਸੋਹਣਾ ਵਧੀਆ ਪਰਮੇਸ਼ਰ ਦਵਾਰ ਦੀ ਬਹੁਤ ਵਧੀਆ ਸਜਾਵਟ ਕਰੀ ਹੋਈ ਹੈਗੀ। ਸਾਡਾ ਇੱਥੇ ਬਹੁਤ ਵਧੀਆ ਮਨ ਲੱਗਦਾ ਇਸ ਤਾਂ ਯਾਰ, ਜੋ ਛੋਟੇ ਹੁੰਦੇ ਅਸੀਂ ਉਦੋਂ ਦੇ ਆਉਣੇ ਹੈਗੇ, ਅਸੀਂ ਦੀਵਾਨਾਂ ਤੇ ਵੀ ਆਉਂਦੇ ਰਹੇ ਹੈਗੇ ਇੱਥੇ ਪਹਿਲਾਂ ਤਾਂ, ਹੁਣ ਤਾਂ ਚਲੋ ਥੋੜ੍ਹਾ ਜਿਹਾ ਘੱਟ ਆਉਣੇ ਹੈਗੇ ਤਾਂ ਕਰਕੇ ਲੰਘਦੇ ਵੜਦੇ ਸੀ, ਪਰ ਜ਼ਰੂਰ ਆਉਣੇ ਹੈਗੇ ਇੱਥੇ। ਆਪਾਂ ਹੁਣ ਜੀ ਪ੍ਰਸਾਦਾ ਛਕ ਕੇ ਬਾਹਰ ਆ ਗਏ ਲੰਗਰ ਹਾਲ ਦੇ। ਆਹ ਸਾਹਮਣੇ ਲੰਗਰ ਹਾਲ ਹੈਗਾ। ਆਪਾਂ ਹੁਣ ਪੀਵਾਂਗੇ ਚਾਹ, ਆਪਾਂ ਹੁਣ ਪੀਵਾਂਗੇ ਚਾਹ ਜੀ। ਫਿਰ ਆਪਾਂ ਤੁਹਾਨੂੰ ਸਾਰਾ ਆਪਣਾ ਪਰਮੇਸ਼ਰ ਦਾ ਪਰਮੇਸ਼ਰ ਦਵਾਰ ਦਿਖਾਵਾਂਗੇ ਸਾਰੇ ਆਲੇ ਦੁਆਲੇ ਆਪਾਂ ਗੇੜਾ ਵੀ ਕੱਢਾਂਗੇ, ਜਿਵੇਂ ਕਿ ਉਹ ਆਪਾਂ ਨੇ ਤੁਹਾਨੂੰ ਦਿਖਾਇਆ ਵੀ ਇੱਧਰ ਤਾਂ ਸਾਰਾ ਬਹੁਤ ਸੋਹਣਾ ਬਣਾਇਆ ਹੈਗਾ, ਬਹੁਤ ਵਧੀਆ ਸਜਾਵਟ ਵੀ ਕਰੀ ਹੋਈ ਹੈਗੀ। ਆਪਾਂ ਤੁਹਾਨੂੰ ਸਾਰਾ ਦਿਖਾਇਆ ਵੀ ਆ। ਇੱਕ ਆਪਾਂ ਗੇੜਾ ਵੀ ਕੱਢਾਂਗੇ ਚਾਰੇ ਪਾਸੇ ਜੀ। ਹੁਣ ਆਪਾਂ ਆਲੇ ਦੁਆਲੇ ਗੇੜਾ ਕੱਢਾਂਗੇ ਆਪਾਂ ਇੱਕ ਪਰਮੇਸ਼ਰ ਦਵਾਰ ਦੇ। ਅਸੀਂ ਦੇਖ ਸਕਦੇ ਹਾਂ ਸਾਰਾ ਇੱਧਰ, ਇੱਧਰ ਆਪਣਾ ਪਰਮੇਸ਼ਰ ਦਵਾਰ ਇੱਧਰ ਤੇ ਆਪਣਾ ਉੱਧਰ ਉਹ ਆ ਗਿਆ ਸਾਰਾ। ਬਹੁਤ ਸੋਹਣੀ ਸਜਾਵਟ ਨਾਲ ਬਣਾਇਆ ਗਿਆ ਹੈਗਾ, ਬਹੁਤ ਜ਼ਿਆਦਾ ਵਧੀਆ। ਚੌਵੀ ਘੰਟੇ ਲੰਗਰ ਚੱਲਦਾ ਇੱਥੇ।
ਬਹੁਤ ਵਧੀਆ ਪਰਮੇਸ਼ਰ ਦਰਬਾਰ ਬਣਾਇਆ ਗਿਆ ਇਹ ਆਪਣਾ। ਇਹ ਆਹ ਪਟਿਆਲਾ ਰੋਡ ਵੱਜਦਾ ਨਾ ਇਹ, ਸੰਗਰੂਰ ਭਵਾਨੀਗੜ੍ਹ ਰੋਡ?
ਹਾਂ।
ਉਸੇ ਰੋਡ ਤੇ ਆ ਬਾਈ। ਇੰਨਾ ਮੈਨੂੰ ਰੋਡ ਦਾ ਵੀ ਨਹੀਂ ਪਤਾ ਹੈਗਾ ਸੀ, ਚੱਲ ਆ ਬਾਈ ਨੇ ਦੱਸਤਾ ਮੈਨੂੰ। ਇਹ ਆਪਣਾ ਗੁਰਲਾਲ ਸਿੰਘ ਨਾਲ ਹੀ ਰਹਿੰਦਾ ਆਪਣੇ। ਆਹ ਆਪਣੇ ਇੱਧਰ ਪਰਮੇਸ਼ਰ ਦਵਾਰ ਉੱਪਰ ਲਿਖਿਆ ਹੈ, ਦੇਖੋ ਇੱਧਰ ਆਹ ਸਾਰਾ ਵੀਰੇ। ਬਾਈ ਆਪਣਾ ਬਹੁਤ ਮਨ ਖੁਸ਼ ਹੋਇਆ ਪਰਮੇਸ਼ਰ ਦਵਾਰ ਦੇ ਦਰਸ਼ਨ ਕਰਕੇ, ਬਹੁਤ ਜ਼ਿਆਦਾ ਵਧੀਆ ਲੱਗਦਾ ਮਨ ਯਾਰ। ਜਦੋਂ ਵੀ ਆਪਾਂ ਕਿਤੇ ਧਾਰਮਿਕ ਜਗ੍ਹਾ ਤੇ ਜਾਂਦੇ ਆਂਗੇ, ਉਹ ਕੋਈ ਵੀ ਹੈ, ਕੋਈ ਵੀ ਧਾਰਮਿਕ ਜਗ੍ਹਾ ਗਈ, ਆਪਣਾ ਮਨ ਸਾਫ਼ ਹੋਵੇ ਨਾ, ਜਦੋਂ ਆਪਾਂ ਜਾਂਦੇ ਆਂਗੇ ਬਹੁਤ ਮਨ ਲੱਗਦਾ ਹੈਗਾ। ਜਦੋਂ ਆਪਾਂ ਜਾਂਦੇ ਆਂਗੇ ਵਧੀਆ ਲੱਗਦਾ ਯਾਰ। ਅਸੀਂ ਮਹੀਨੇ ਵਿੱਚ ਦੋ ਜਾਂ ਤਿੰਨ ਵਾਰ ਅਸੀਂ ਆਉਣੇ ਜ਼ਰੂਰ ਆਂਗੇ ਇੱਥੇ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਸਾਰਾ ਇੱਧਰ ਪਰਮੇਸ਼ਰ ਦਵਾਰ ਆਪਣਾ ਆ ਗਿਆ। ਵਧੀਆ ਮਨ ਲੱਗਦਾ ਯਾਰ, ਬਹੁਤ ਵਧੀਆ। ਅਸੀਂ ਛੋਟੇ ਹੁੰਦੇ ਵੀ ਆਉਂਦੇ ਰਹਾਂਗੇ। ਇੱਥੇ ਦੀ ਖਾਸੀਅਤ ਕੀ ਹੈ? ਕਿਉਂਕਿ ਇੱਥੇ ਸਫਾਈ ਬਹੁਤ ਹੈਗੀ। ਬਹੁਤ ਜ਼ਿਆਦਾ ਵੱਡਾ ਵੀ ਆ ਪਰਮੇਸ਼ਰ ਦਵਾਰ ਤੇ ਸਫਾਈ ਉਸ ਤੋਂ ਵੀ ਜ਼ਿਆਦਾ ਹੈਗੀ। ਇਹ ਸਾਰਾ ਕੁਝ ਦੇਖ ਕੇ ਵਧੀਆ ਲੱਗਦਾ। ਹਰੇਕ ਗੁਰੂ ਘਰ 'ਚ ਸਫਾਈ ਆਪਾਂ ਮੰਨਦੇ ਆਂਗੇ। ਇਹ ਹਰੇਕ ਚੀਜ਼ ਵਧੀਆ ਹੈਗੀ ਇੱਥੇ, ਬਹੁਤ ਜ਼ਿਆਦਾ ਵਧੀਆ ਬਣਾਈ ਗਈ ਹੈਗੀ। ਆਪਾਂ ਹੁਣ ਚੱਲਾਂਗੇ ਜੀ ਆਪਣੇ ਬਾਈਕ ਵੱਲ ਨੂੰ, ਫਿਰ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ। ਆਪਾਂ ਆ ਗਏ ਹਾਂ ਪਰਮੇਸ਼ਰ ਦਰਬਾਰ ਤੋਂ ਬਾਹਰ ਨੂੰ, ਆਪਾਂ ਚੱਲਦੇ ਹਾਂ।